ਆਮ ਪਾਰਟੀ,
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਰਵਿੰਦਰ ਸਿੰਘ ਸੋਨੂ ਬਾਬਾ ਜਿੰਦਾਬਾਦ, ਰਵਿੰਦਰ ਸਿੰਘ ਸੋਨੂ ਬਾਬਾ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਵਾਰਡ ਨੰਬਰ ਸੰਤਾਲੀ ਤੋਂ ਹੀ ਰਵਿੰਦਰ ਸਿੰਘ ਸੋਨੂ ਬਾਬਾ ਜੀ, ਜਿਹੜੇ ਹਲਕਾ ਦੱਖਣੀ ਤੋਂ ਵਾਰਡ ਨੰਬਰ ਸੰਤਾਲੀ ਤੋਂ ਉਮੀਦਵਾਰ ਨੇ ਤੇ ਇਹ ਤਰਤਾਲੀ ਤੋਂ ਉਮੀਦਵਾਰ ਨੇ, ਵਾਰਡ ਨੰਬਰ ਤਰਤਾਲੀ ਤੋਂ ਰਵਿੰਦਰ ਸਿੰਘ ਜੀ ਸੋਨੂ ਬਾਬਾ ਜੀ।
ਤਰਤਾਲੀ ਤਰਤਾਲੀ ਤਰਤਾਲੀ।
ਹਾਂਜੀ ਬਾਬਾ ਜੀ, ਅੱਜ ਜਿਹੜੇ ਸੀਐਮ ਸਾਹਿਬ ਆ ਰਹੇ ਨੇ ਹਾਲ ਬਾਜ਼ਾਰ ਤੋਂ ਹੀ ਖਲੋਤੇ ਜੇ, ਕੀ ਕਹਿਣਾ ਚਾਹੁੰਦੇ ਜੀ?
ਸੀਐਮ ਸਾਹਿਬ ਆ ਰਹੇ ਆ, ਅਸੀਂ ਬਹੁਤ ਧੰਨਵਾਦ ਕਰਦੇ ਉਹਨਾਂ ਦਾ, ਅਸੀਂ ਸਤਿਕਾਰ ਕਰਦੇ ਆ। ਉਹ ਆ ਰਹੇ ਆ ਤੇ ਸਾਨੂੰ ਇਹ ਲੱਗਦਾ ਕਿ ਅੱਜ ਇਹ ਮੁੱਢ ਵੱਜ ਰਿਹਾ ਵਾ। ਜਿਹੜੇ ਪੰਜਾਸੀ ਦੇ ਪੰਜਾਸੀ ਕੌਂਸਲਰ ਆ, ਸਾਨੂੰ ਉਮੀਦ ਹੈ ਕਿ ਸਾਰੇ ਦੇ ਸਾਰੇ ਜਿੱਤਣਗੇ ਤੇ ਅਸੀਂ ਇਹ ਉਮੀਦ ਕਰਦੇ ਆ ਕਿ ਸਾਡੀ ਵਾਰਡ ਦੇ ਵਿੱਚ ਬਹੁਤ ਜ਼ਿਆਦਾ ਕਿਰਪਾ ਮਹਾਰਾਜ ਦੀ, ਤੁਹਾਨੂੰ ਜਿੱਤਣ ਦੀ ਪੂਰੀ ਪੂਰੀ ਉਮੀਦ ਆ।
ਤੇ ਬਾਬਾ ਜੀ, ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੇ? ਮੇਨ ਬੇੜਾ ਇਹਦੇ ਮੰਨ ਲਓ ਤੁਹਾਨੂੰ ਵੀ ਜ਼ਿੰਮੇਵਾਰੀ ਮਿਲਦੀ ਹੈ, ਵਾਰਡ ਨੰਬਰ ਤੁਹਾਡੇ ਤੋਂ ਕੌਂਸਲਰ ਬਣਦੇ ਜੇ, ਤੇ ਕੀ ਕਹਿਣਾ ਚਾਹੁੰਦੇ ਤੁਸੀਂ ਮੇਨ ਜੀ?
ਅਸੀਂ ਮੇਨ ਇਹੀ ਚਾਹੁੰਦੇ ਆ ਕਿ ਸਾਡੀ ਵਾਰਡ ਦੇ ਵਿੱਚ ਜ਼ਿਆਦਾ ਪ੍ਰੋਬਲਮ ਤੇ ਨਸ਼ੇ ਦੀ ਆ, ਅਸੀਂ ਉਹੀ ਖਤਮ ਕਰਨਾ ਚਾਹੁੰਦੇ ਆ, ਉਹ ਵੀ ਕਰਾਂਗੇ ਤੇ ਬਾਕੀ ਜਿਹੜੇ ਵਿਕਾਸ ਕਰਨ ਵਾਲੇ ਆ, ਜਿਹੜਾ ਵੀ ਜੋ ਉਹ ਕਹਿਣਗੇ ਸਾਨੂੰ ਪਬਲਿਕ ਕਹੇਗੀ ਅਸੀਂ ਉਹੀ ਕਰਾਂਗੇ। ਜੋ ਉਹਨਾਂ ਨੂੰ ਲੋੜ ਜਿਹੜੀ ਚੀਜ਼ ਦੀ ਪਏਗੀ ਅਸੀਂ ਕਰਾਂਗੇ। ਅਸੀਂ ਆਪਣੇ ਵੱਲੋਂ ਵੀ ਕਈ ਸੇਵਾਵਾਂ ਕਰਦੇ ਆ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਸਾਰੇ ਹੀ ਜਿਹੜੇ ਜਿਹੜੇ ਉਮੀਦਵਾਰ ਆ, ਸਾਰੇ ਹੀ ਲੋਕਾਂ ਨੂੰ ਪੂਰੀ ਪੂਰੀ ਸਹਾਇਤਾ ਕਰਨ ਤੇ ਉਹਨਾਂ ਦੇ ਕੰਮ ਹੋਣ ਤੇ ਜੇ ਕੋਈ ਨਸ਼ਾ ਕਰਦਾ ਵਾ ਉਹਨੂੰ ਹਟਾਉਣ ਤੇ ਵੇਚਦਾ ਤੇ ਉਹਨੂੰ ਫੜਾਉਣ।
ਇਹ ਜੀ ਰਵਿੰਦਰ ਸਿੰਘ ਜੀ ਸੋਨੂ ਬਾਬਾ ਜੀ, ਜਿਹੜੇ ਅੱਜ ਹਾਲ ਬਾਜ਼ਾਰ ਵਿਖੇ ਪਹੁੰਚੇ ਨੇ, ਸੀਐਮ ਸਾਹਿਬ ਦਾ ਜੀ ਆਇਆਂ ਨੂੰ ਕਹਿਣ ਵਾਸਤੇ ਪਹੁੰਚੇ ਨੇ। ਉਹਨਾਂ ਦੇ ਨਾਲ ਹੋਰ ਵੀ ਵੀਰ ਹੈ ਸਾਰੇ ਤੇ ਜਿਹੜੇ ਪੂਰਾ ਸਹਿਯੋਗ ਕਰ ਰਹੇ ਨੇ। ਅਧੀਨ ਵਾਰਡ ਨੰਬਰ ਪੰਤਾਲੀ ਦੇ ਹੀ ਸੰਦੀਪ ਕੁਮਾਰ ਜੀ, ਜਿਹੜੇ ਉਹਨਾਂ ਦੀ ਪਤਨੀ ਜਿਹੜੀ ਉਮੀਦਵਾਰ ਨੇ। ਇੱਕ ਬੜਾ ਵੱਡਾ ਮੁੱਦਾ ਹੈ ਡੈਂਪ ਦਾ ਹਲਕਾ ਦੱਖਣੀ ਦੇ ਨੇ, ਇਹਨਾਂ ਦੇ ਨਾਲ ਹੀ ਡੈਂਪ ਦਾ ਮੁੱਦਾ ਵੀ ਜਿਹੜਾ ਸਵਾਲ ਕਰਾਂਗੇ। ਸਰ, ਪਹਿਲੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਆ ਰਹੇ ਨੇ, ਹਲਕਾ ਦੱਖਣੀ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਸਾਹਿਬ ਪਹੁੰਚੇ ਨੇ, ਉਹਨਾਂ ਸਮੁੱਚੀ ਜਿਹੜੀ ਸੀਨੀਅਰ ਲੀਡਰਸ਼ਿਪ ਜਿਹੜੀ ਪਹੁੰਚੀ, ਜਿਹੜੇ ਉਮੀਦਵਾਰ ਵੀ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ? ਪਰ ਡੈਂਪ ਦੀ ਜ਼ਰੂਰ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਪਹਿਲਾਂ ਤੇ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਮੇਰੇ ਨਾਲ ਆਏ ਨੇ, ਸਾਥੀ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਡੰਪ ਨੇ, ਮੈਂ ਕਹਿੰਦਾ ਡਾਕਟਰ ਸਾਹਿਬ ਨਾਲ ਮੇਰੀ ਬੜੀ ਡੀਪਲੀ ਗੱਲ ਹੋਈ ਹੈ, ਘੱਟੋ ਘੱਟ ਦੋ ਢਾਈਆਂ ਸਾਲਾਂ ਤੋਂ ਆਪਾਂ ਉਹਦੇ ਉੱਤੇ ਵਰਕ ਕਰ ਰਹੇ ਨੇ। ਹੁਣ ਹੁਣ ਮਸ਼ੀਨਾਂ ਵੀ ਲੱਗ ਚੁੱਕੀਆਂ ਹੋਈਆਂ ਵਾ, ਰੀਸਾਈਕਲ ਵੀ ਹੋ ਰਿਹਾ ਵਾ। ਤੇ ਮੈਂ ਕਹਿੰਦਾ ਡਾਕਟਰ ਸਾਹਿਬ ਨੇ ਮੈਨੂੰ ਇੱਕ ਗੱਲ ਕਹੀ ਹੋਈ ਹੈ ਕਿ ਮੇਰੇ ਕੋਲ ਰਿਟਰਨ ਚ ਲੈ ਲਾ, ਸਾਲ ਦੇ ਵਿੱਚ ਡੰਪ ਪਹਾੜ ਬਿਲਕੁਲ ਥੱਲੇ ਹੋ ਜਾਏਗਾ।
ਠੀਕ ਹੈ ਸੰਦੀਪ ਜੀ, ਵੇਖੋ ਚਲੋ ਤੁਸੀਂ ਉੱਥੇ ਗਏ ਸੀ, ਆਪਾਂ ਜਦੋਂ ਉੱਪਰ ਗਏ ਸੀ ਉਦੋਂ ਉੱਪਰ ਜਾਣ ਲੱਗੇ ਵੀ ਕਾਫੀ ਟਾਈਮ ਲੱਗਾ ਸੀ, ਜਦੋਂ ਪਹਾੜੀ ਦੇ ਉੱਤੇ ਜਿਹੜੇ ਤੁਸੀਂ ਵੀ ਤੇ ਮੈਂ ਮੌਕੇ ਤੇ ਮੈਂ ਵੀ ਸੀ, ਤੇ ਪਰ ਕਿੱਦਾਂ ਤੁਸੀਂ ਕਹਿ ਰਹੇ ਸਾਲ ਦੇ ਵਿੱਚ ਵਿੱਚ ਕਹਿੰਦੇ ਤੁਸੀਂ ਕੰਪਲੀਟ ਕਰ ਦੇਣਗੇ, ਕਿੱਦਾਂ ਕਹਿ ਰਹੇ ਹੋ ਤੁਸੀਂ?
ਦੇਖੋ, ਜਿਸ ਟਾਈਮ ਆਪਾਂ ਗਏ ਸੀ ਉਦੋਂ ਆਮ ਆਦਮੀ ਪਾਰਟੀ ਦੀ ਨਵੀਂ ਨਵੀਂ ਸਰਕਾਰ ਬਣੀ ਸੀ, ਉਹ ਸਾਨੂੰ ਦੇਣ ਹੈਗੀ ਸੀ ਕਾਂਗਰਸ ਅਕਾਲੀਆਂ ਦੀ, ਸਾਡੀ ਦੇਣ ਨਹੀਂ ਕੀਤੀ। ਸਾਡੀ ਦੇਣ ਹੈਗੀ ਹੈ ਕਿ ਇਹਨਾਂ ਨੂੰ ਆਪਾਂ ਖਤਮ ਕਰਕੇ ਦਿਖਾਵਾਂਗੇ। ਸਾਡੀ ਲੜਾਈ ਸੱਚ ਝੂਠ ਨਾਲ ਹੈਗੀ ਹੈ, ਝੂਠ ਨੂੰ ਹਰਾਵਾਂਗੇ ਤੇ ਸੱਚ ਜਿਤਾਵਾਂਗੇ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਬਸ ਇਹੀ ਬੇਨਤੀ ਹੈਗੀ ਹੈ ਕਿ ਵੱਧ ਤੋਂ ਵੱਧ ਝਾੜੂ ਦਾ ਬਟਨ ਦਬਾਓ ਤੇ ਆਮ ਆਦਮੀ ਪਾਰਟੀ ਨੂੰ ਉੱਪਰ ਸਿਖਰਾਂ ਤੱਕ ਲੈ ਕੇ ਜਾਓ।
ਸਰ, ਕੀ ਕਹਿਣਾ ਚਾਹੁੰਦੇ? ਅੱਜ ਵਾਰਡ ਨੰਬਰ ਸਾਡਾ ਵੀਰ ਖਲੋਤਾ ਵਾ ਸੰਦੀਪ ਜੀ ਪੰਤਾਲੀ ਨੰਬਰ ਤੋਂ, ਬੜਾ ਵੱਡਾ ਇੱਕ ਮੁੱਦਾ, ਡੈਂਪ ਦਾ ਵੀ ਮੁੱਦਾ, ਉੱਤੇ ਸਵਾਲ ਇਹਨਾਂ ਨੇ ਕੀਤੇ ਆ। ਪਰ ਤੁਸੀਂ ਕੀ ਕਹਿਣਾ ਚਾਹੁੰਦੇ, ਸੀਐਮ ਸਾਹਿਬ ਆ ਰਹੇ ਨੇ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸੀਐਮ ਸਾਹਿਬ ਆ ਰਹੇ ਨੇ, ਸਭ ਤੋਂ ਪਹਿਲਾਂ ਤੇ ਸੀਐਮ ਸਾਹਿਬ ਨੂੰ ਜੀ ਆਇਆਂ ਨੂੰ ਸਾਡੇ ਗੁਰੂ ਨਗਰੀ ਗੁਰੂ ਰਾਮਦਾਸ ਜੀ ਦੀ ਵਸਾਈ ਹੋਈ ਨਗਰੀ ਦੇ ਵਿੱਚ, ਤੇ ਉਹਨਾਂ ਦੇ ਆਉਣ ਤੇ ਸਾਰਿਆਂ ਉਹਨਾਂ ਨੂੰ ਜੀ ਆਇਆਂ ਆਖਦੇ ਆ। ਤੇ ਜਿਹੜੀ ਅੱਜ ਕੱਲ ਜਿਹੜਾ ਇਸ ਵੇਲੇ ਮੇਨ ਮੁੱਦਾ ਜਿਹੜਾ ਚੱਲ ਰਿਹਾ, ਮੇਨ ਮੁੱਦਾ ਚੱਲ ਰਿਹਾ ਕਾਉਂਸਲਰ ਦੀਆਂ ਇਲੈਕਸ਼ਨਾਂ ਦਾ। ਆਪਾਂ ਤਕਰੀਬਨ ਵੇਖ ਰਹੇ ਹਾਂ ਲੋਕਾਂ ਦੇ ਮਨਾਂ ਦੇ ਵਿੱਚ ਬੜਾ ਉਤਸ਼ਾਹ ਵਾ ਆਮ ਆਦਮੀ ਪਾਰਟੀ ਨੂੰ ਲੈ ਕੇ। ਆਮ ਆਦਮੀ ਪਾਰਟੀ ਨੇ ਬਹੁਤ ਚੰਗੇ ਚੰਗੇ ਕੰਮ ਕੀਤੇ ਨੇ, ਜਿਨ੍ਹਾਂ ਦੇ ਕੰਮਾਂ ਨੂੰ ਵੇਖਦੇ ਹੋਏ ਤੁਸੀਂ ਇਕੱਠ ਹੀ ਵੇਖਦੇ ਜੇ, ਠਾਠਾ ਮਾਰਦਾ ਇਕੱਠ ਵੇਖ ਰਹੇ ਜੇ। ਇਹ ਠਾਠਾ ਮਾਰਦਾ ਇਕੱਠ ਜਿਹੜਾ ਤੁਹਾਨੂੰ ਦੱਸ ਰਿਹਾ, ਆਉਣ ਵਾਲੇ ਟਾਈਮ ਦੇ ਵਿੱਚ ਬੜੇ ਵੱਡੇ ਮਾਰਜਨ ਦੇ ਨਾਲ, ਜਿਵੇਂ ਆਪਾਂ ਉਦੋਂ ਬਾਨਵੇਂ ਦੀਆਂ ਬਾਨਵੇਂ ਸੀਟਾਂ ਲਈਆਂ ਸੀ, ਇਸ ਵਾਰ ਵੀ ਜਿੰਨੀਆਂ ਵੀ ਕੌਂਸਲ ਦੀਆਂ ਪਚਾਸੀ ਦੀਆਂ ਪਚਾਸੀ ਵਾਰਡਾਂ ਦੇ ਵਿੱਚੋਂ ਬੜੇ ਵੱਡੇ ਮਾਰਜਨ ਦੇ ਨਾਲ ਜਿੱਤ ਗਏ। ਅਸੀਂ ਫਿਰ ਸਾਰੇ ਕਾਉਂਸਲਰ ਇੱਥੇ ਸਾਰੇ ਇਕੱਠੇ ਕਰਕੇ ਇਸ ਗੁਰੂ ਨਗਰੀ ਦਾ, ਸ੍ਰੀ ਗੁਰੂ ਰਾਮਦਾਸ ਜੀ ਦੀ ਵਸਾਈ ਹੋਈ ਨਗਰੀ ਦਾ ਜਿਹੜਾ ਵਿਕਾਸ ਹੈ, ਬਹੁਤ ਵੱਡੇ ਪੱਧਰ ਤੇ ਕਰਾਂਗੇ। ਜਿਹੜੇ ਤੁਹਾਡੇ ਕੋਲ ਡੰਪ ਦੇ ਮੁੱਦੇ ਨੇ, ਜਿਹੜੀ ਵੀ ਕੋਈ ਗੱਲਬਾਤ ਆ, ਉਸ ਸਿਲਸਿਲੇ 'ਚ ਤੁਹਾਨੂੰ ਮੇਰੇ ਵੀਰ ਨੇ ਦੱਸ ਦਿੱਤਾ ਵਾ। ਆਉਣ ਵਾਲੇ ਟਾਈਮ ਦੇ ਉੱਤੇ ਪਹਿਲ ਦੇ ਆਧਾਰ ਦੇ ਉੱਤੇ ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਜਣੇ ਲੱਗ ਕੇ ਡਾਕਟਰ ਸਾਹਿਬ ਨੂੰ, ਐਮਐਲਏ ਸਾਹਿਬ ਨੂੰ ਕਹਿ ਕੇ, ਮਾਨ ਸਾਹਿਬ ਤੱਕ ਵੀ ਸਾਨੂੰ ਪਹੁੰਚ ਕਰਨੀ ਪਈ ਕਰਕੇ ਇਹ ਡੰਪ ਵਾਲਾ ਮੁੱਦਾ ਜਿਹੜਾ ਇਹਨੂੰ ਸਹੀ।
ਦੇਖੋ ਜੀ, ਇੱਥੇ ਬੜੀ ਵੱਡੀ ਸਿਆਸਤ ਹੋਈ ਸੀ ਤੇ ਧਰਨੇ ਵੀ ਲੱਗੇ ਸੀ ਡੈਂਪ ਦੇ ਉੱਤੇ, ਤੁਹਾਨੂੰ ਭੁਪਿੰਦਰ ਜੀ ਪਤਾ ਵਾ। ਪਰ ਇੱਕ ਬੜਾ ਵੱਡਾ ਐਲਾਨ ਕਰ ਦਿੱਤਾ, ਜਿੱਦਾਂ ਵੀਰ ਨੇ ਕਹਿਤਾ, ਨਿੱਜਰ ਸਾਹਿਬ ਨੇ ਕਹਿਤਾ ਵਾ, ਇਹ ਆਪ ਦੀ ਸਰਕਾਰ ਤੇ ਲੋਕਾਂ ਨੂੰ ਬੜਾ ਵਿਸ਼ਵਾਸ ਹੈ। ਤੇ ਇਹ ਜਦੋਂ ਇਹ ਕੌਂਸਲਰ ਜਾਂ ਟੀਮ, ਸਮੁੱਚੀ ਟੀਮ ਜਿੱਤਦੀ ਹੈ ਤੇ ਕੀ ਉਹਦੇ ਤੇ ਵਿਚਾਰ ਹੋਏਗਾ?
ਜਿਹੜਾ ਲੋਕਾਂ ਦਾ ਵਿਸ਼ਵਾਸ ਆ, ਲੋਕਾਂ ਦਾ ਵਿਸ਼ਵਾਸ ਜਿਸ ਤਰ੍ਹਾਂ ਪਹਿਲਾਂ ਕਾਇਮ ਸੀਗਾ, ਜਿੰਨੇ ਕੋ ਵਾਅਦੇ ਕੀਤੇ ਸੀਗੇ ਉਹ ਸਾਰੇ ਵਾਅਦੇ ਪੂਰੇ ਕਰਨ ਡਈ ਹੈ ਸਾਡੀ ਸਰਕਾਰ। ਆਉਣ ਵਾਲੇ ਟਾਈਮ ਦੇ ਉੱਤੇ ਜੇ ਇਹਦਾ ਵੀ ਕੋਈ ਵਾਅਦਾ ਕੀਤਾ, ਇਹ ਵੀ ਗੁਰੂ ਸਾਹਿਬ ਦੀ ਮਿਹਰ ਦੇ ਨਾਲ, ਕਿਰਪਾ ਦੇ ਨਾਲ ਇਹ ਵੀ ਜਿਹੜਾ ਵਾਅਦਾ ਵਾ ਮਾਨ ਸਾਹਿਬ ਇਹ ਪੂਰਾ ਕਰਨਗੇ।
ਠੀਕ ਹੈ ਜੀ। ਇਹ ਜੀ ਭੁਪਿੰਦਰ ਸਿੰਘ ਜੀ ਜਿਹੜੇ ਸਾਡੇ ਰਾਜੂ ਨੇ, ਇਹਨਾਂ ਦੇ ਚਰਚਾ ਆਪਾਂ ਕਰਦੇ ਰਹਿੰਦੇ ਆ, ਕੋਈ ਸਿਆਸੀ ਮੁੱਦਿਆਂ ਦੇ ਭਖਿਆ ਇਹ ਮੁੱਦਿਆਂ ਦੇ ਉੱਤੇ, ਤੇ ਨਾਲ ਸਾਡੇ ਵੀਰ ਖਲੋਤੇ ਨੇ ਸੰਦੀਪ ਜੀ ਪਾਂਡਵਾ ਪੰਤਾਲੀ ਤੋਂ, ਤੇ ਇਹਨਾਂ ਵੱਲੋਂ ਵੀ ਤੇ ਸਾਡੇ ਵੱਲੋਂ ਵੀ ਆਪਾਂ ਇਹਨਾਂ ਦੇ ਵੱਲੋਂ ਅਪੀਲ ਕਰਦੇ ਆ, ਇਹ ਵੀਰ ਨੂੰ ਜਿਤਾਓ ਤੇ ਜਿਹੜਾ ਸਾਡਾ ਡੈਂਪ ਦਾ ਮੁੱਦਾ ਪਹਿਲ ਦੇ ਆਧਾਰ ਤੇ ਹੱਲ ਹੋਏਗਾ।